ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਬ੍ਰੇਕਿੰਗ ਨਿਊਜ਼ ਹੈ, ਮੰਗਲਵਾਰ ਦੀ ਰਹੇਗੀ ਗਜ਼ਟਡ ਛੁੱਟੀ। ਇਸ ਦਿਨ ਸਾਰੇ ਹੀ ਸਰਕਾਰੀ ਦਫ਼ਤਰ, ਬੋਰਡ, ਕਾਰਪੋਰੇਸ਼ਨ ਅਤੇ ਵਿੱਦਿਅਕ ਅਦਾਰੇ ਬੰਦ ਰਹਿਣਗੇ। ਕਿਉਂ ਰਹੇਗੀ ਮੰਗਲਵਾਰ ਦੀ ਛੁੱਟੀ, ਇਸ ਬਾਰੇ ਵੀ ਦੱਸਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ P S T C L recruitment ਦੋ ਹਜ਼ਾਰ ਪੱਚੀ ਦਾ ਨੋਟੀਫਿਕੇਸ਼ਨ ਆ ਚੁੱਕਾ ਹੈ। ਲਗਭਗ ਤਿੰਨ ਸੌ ਉਨਤਾਲੀ ਪਲੱਸ ਦੋ ਸੌ ਸੱਤਰ ਪੋਸਟਾਂ ਵਾਸਤੇ ਜੋ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ, ਉਹ ਵੀ ਤੁਹਾਨੂੰ ਦੱਸਾਂਗੇ, ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕੀ ਰਹੇਗੀ ਯੋਗਤਾ, ਕੀ ਰਹੇਗੀ ਸੈਲਰੀ ਅਤੇ ਕਦੋਂ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਬਾਰੇ ਡਿਟੇਲ ਵਿੱਚ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਜ਼ਰੂਰਤਮੰਦ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਵੇ। ਤਾਂ ਦੋਸਤੋ, ਚੱਲਦੇ ਹਾਂ ਜਾਣਕਾਰੀ ਵੱਲ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਾਈਟਸ ਦੇ ਵਿੱਚ ਜੋ ਕਿ ਭਾਰਤ ਸਰਕਾਰ ਸੈਂਟਰਲ ਪਬਲਿਕ ਸੈਕਟਰ ਐਂਟਰਪ੍ਰਾਈਜ਼ਸ ਹੈ, ਜੋ ਕਿ ਮਿਨਿਸਟਰੀ ਆਫ ਰੇਲਵੇਜ਼ ਦੇ ਨਾਲ ਜੋ ਅਨਗੇਜਡ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇੱਥੇ ਗ੍ਰੈਜੂਏਟ ਅਪ੍ਰੈਂਟਿਸ ਦੀ ਭਰਤੀ ਨਿਕਲੀ ਹੈ, ਜਿਸ ਵਾਸਤੇ ਸੈਲਰੀ ਚੌਦਾਂ ਹਜ਼ਾਰ ਰੁਪਏ ਪਰ ਮੰਥ ਜੋ ਸਟਾਈਪੈਂਡ ਦੇ ਰੂਪ ਵਿੱਚ ਮਿਲਦਾ ਹੈ, ਉਹ ਮਿਲਣਯੋਗ ਹੈ। ਇਸ ਵਾਸਤੇ ਜੋ ਜ਼ਰੂਰੀ ਯੋਗਤਾ engineering degree, B E, BTech, B architecture, ਚਾਰ ਸਾਲ ਦੀ ਡਿਗਰੀ ਵਾਲੇ ਜੋ ਕੈਂਡੀਡੇਟ ਨੇ, ਉਹ ਅਪਲਾਈ ਕਰ ਸਕਦੇ ਨੇ। ਟੋਟਲ ਇੱਕ ਸੌ ਦਸ ਪੋਸਟਾਂ ਨੇ ਅਤੇ ਨਾਨ ਇੰਜੀਨੀਅਰਿੰਗ ਜੋ ਗ੍ਰੈਜੂਏਟ ਨੇ, B A, B B A, BCom, B S C, B C A, three years graduation ਵਾਲੇ ਜੋ ਛੱਤੀ ਪੋਸਟਾਂ ਨੇ, ਉਹਨਾਂ ਵਾਸਤੇ ਅਪਲਾਈ ਕਰ ਸਕਦੇ ਨੇ। ਇਸ ਤੋਂ ਇਲਾਵਾ ਡਿਪਲੋਮਾ ਅਪ੍ਰੈਂਟਿਸ ਦੀ ਭਰਤੀ ਹੈ, ਬਾਰਾਂ ਹਜ਼ਾਰ ਰੁਪਏ ਪਰ ਮੰਥ ਜੋ ਸਟਾਈਪੈਂਡ ਮਿਲਣ ਵਾਲਾ ਹੈ। ਇਸ ਤੋਂ ਇਲਾਵਾ engineering diploma three years full time engineering diploma ਵਾਲੇ ਕੈਂਡੀਡੇਟ, ਜਿਨ੍ਹਾਂ ਵਾਸਤੇ ਪੋਸਟਾਂ ਦੀ ਗਿਣਤੀ ਉਣੰਜਾ ਹੈ, ਉਹ ਵੀ ਅਪਲਾਈ ਕਰ ਸਕਦੇ ਨੇ। ਇਸ ਤੋਂ ਇਲਾਵਾ I T I ਪਾਸ ਸਿੱਖਿਆਰਥੀ ਟ੍ਰੇਡ ਅਪ੍ਰੈਂਟਿਸ, ਜਿਨ੍ਹਾਂ ਵਾਸਤੇ ਜੋ ਸਟਾਈਪੈਂਡ ਦਸ ਹਜ਼ਾਰ ਰੁਪਏ ਪਰ ਮੰਥ ਮਿਲਣ ਵਾਲਾ ਹੈ। I T I pass out candidate, ਜਿਨ੍ਹਾਂ ਵਾਸਤੇ ਜੋ ਵੈਕੈਂਸੀਜ਼ ਨੇ ਸਤਵੰਜਾ ਨੇ, ਟੋਟਲ ਦੋ ਸੌ ਬਵੰਜਾ ਵੈਕੈਂਸੀਆਂ ਨੇ। ਇਹਨਾਂ ਵਾਸਤੇ ਤੁਸੀਂ ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਪੰਜ ਬਾਰਾਂ ਦੋ ਹਜ਼ਾਰ ਪੱਚੀ ਤੱਕ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਹੋਰ ਜੋ ਪੋਸਟਾਂ ਨੇ, ਉਸ ਵਾਸਤੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਡਾਇਰੈਕਟਲੀ P S T C L ਦੀ ਵੈਬਸਾਈਟ ਤੇ। ਇੱਥੇ ਤੁਸੀਂ ਰਿਕਰੂਟਮੈਂਟ ਦੇ ਵਿੱਚ ਆ ਜਾਣਾ ਹੈ। ਇਸ ਦਾ ਲਿੰਕ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗਾ। ਜੋ ਪਹਿਲੀਆਂ ਪੋਸਟਾਂ ਨੇ, ਆਪਾਂ ਇੱਕ ਕੁਇਕ ਲੁੱਕ ਲੈਂਦੇ ਹਾਂ। ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਸੋਲਾਂ ਬਾਰਾਂ ਦੋ ਹਜ਼ਾਰ ਪੱਚੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। Website W W W dot P S T C L dot O R G ਹੈ। ਇਸ ਤੋਂ ਇਲਾਵਾ ਆਨਲਾਈਨ ਜੋ ਪੋਸਟਾਂ ਨੇ, ਜਿਨ੍ਹਾਂ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ, ਅਸਿਸਟੈਂਟ ਇੰਜੀਨੀਅਰ O T ਅਤੇ ਇਸ ਤੋਂ ਇਲਾਵਾ ਇਲੈਕਟ੍ਰੀਕਲ ਦੀਆਂ ਜੋ ਪੋਸਟਾਂ ਨੇ, ਇੱਕੀ ਪੋਸਟਾਂ P S T C L ਵਾਸਤੇ ਅਤੇ ਚਾਲੀ ਪੋਸਟਾਂ P S P C L ਵਾਸਤੇ ਜੋ ਪੋਸਟਾਂ ਕੱਢੀਆਂ ਗਈਆਂ ਨੇ। ਇਹਨਾਂ ਵਿੱਚ ਸੰਤਾਲੀ ਹਜ਼ਾਰ ਛੇ ਸੌ ਰੁਪਏ ਪ੍ਰਤੀ ਮਹੀਨਾ salary seventh Central Pay Commission ਦੇ ਹਿਸਾਬ ਨਾਲ ਮਿਲਣ ਵਾਲੀ ਹੈ। ਦੋਸਤੋ, ਇਸ ਵਾਸਤੇ ਯੋਗਤਾ ਹੈ regular B E, BTech, B S C engineering in electrical, electrical and electronics engineering ਵਾਲੇ ਕੈਂਡੀਡੇਟ, ਜਿਨ੍ਹਾਂ ਦੀ ਘੱਟੋ ਘੱਟ ਮਾਰਕਸ ਪਚਵੰਜਾ ਪਰਸੈਂਟ ਨੇ, ਉਹ ਇਹਨਾਂ ਵਾਸਤੇ ਅਪਲਾਈ ਕਰ ਸਕਦੇ ਨੇ। ਟੋਟਲ ਪੋਸਟਾਂ ਇਕਾਹਠ ਨੇ। ਇਸ ਤੋਂ ਇਲਾਵਾ ਅਸਿਸਟੈਂਟ ਮੈਨੇਜਰ I T ਦੀਆਂ ਤਿੰਨ ਪੋਸਟਾਂ, ਅਕਾਊਂਟ ਅਫਸਰ ਦੀਆਂ ਦੋ ਪੋਸਟਾਂ, ਡਿਵੀਜ਼ਨਲ ਅਕਾਊਂਟੈਂਟ ਦੀਆਂ ਗਿਆਰਾਂ, ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀਆਂ ਇੱਕ ਸੌ ਦਸ ਪੋਸਟਾਂ ਨੇ, ਜਿਸ ਵਾਸਤੇ ਤਿੰਨ ਜਾਂ ਚਾਰ ਸਾਲ ਦਾ ਡਿਪਲੋਮਾ ਇਲੈਕਟ੍ਰੀਕਲ ਜਾਂ ਫਿਰ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦੇ ਵਿੱਚ ਜਾਂ ਫਿਰ B E, BTech, B S C candidate ਜੋ ਇਲੈਕਟ੍ਰੀਕਲ ਜਾਂ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦੇ ਵਿੱਚ ਜਿਨ੍ਹਾਂ ਨੇ ਕੀਤੀ ਜਾਂ ਫਿਰ A M I E ਕੀਤੀ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਐਲੀਜੀਬਲ ਨੇ। ਜੂਨੀਅਰ ਇੰਜੀਨੀਅਰ ਸਿਵਲ ਦੀਆਂ ਵੀ ਪੰਦਰਾਂ ਪੋਸਟਾਂ ਨੇ। ਇਸ ਤੋਂ ਇਲਾਵਾ ਜੂਨੀਅਰ ਇੰਜੀਨੀਅਰ ਕਮਿਊਨੀਕੇਸ਼ਨ ਦੀਆਂ ਛੇ, ਲਾ ਅਫਸਰ ਦੀਆਂ ਦੋ ਪੋਸਟਾਂ ਨੇ, ਟੈਲੀਫੋਨ ਮਕੈਨਿਕ ਦੀਆਂ ਦਸ ਪੋਸਟਾਂ ਨੇ, ਜਿਸ ਵਾਸਤੇ ਮੈਟ੍ਰਿਕ ਅਤੇ I T I ਤੋਂ ਦੋ ਸਾਲ ਦਾ ਰੇਡੀਓ ਮਕੈਨਿਕ ਅਤੇ ਵਾਇਰਲੈਸ ਮਕੈਨਿਕ ਦੇ ਟ੍ਰੇਡ ਦੇ ਵਿੱਚ ਕਰਾਫਟਸਮੈਨ ਕੋਰਸ ਜਾਂ ਫਿਰ ਮੈਟ੍ਰਿਕ ਅਤੇ ਟੈਲੀਕਮਿਊਨੀਕੇਸ਼ਨ ਟ੍ਰੇਨਿੰਗ ਸੈਂਟਰ ਅਤੇ ਪੋਸਟ ਅਤੇ ਟੈਲੀਗ੍ਰਾਫ ਵਿਭਾਗ ਤੋਂ ਟੈਲੀਫੋਨ ਮਕੈਨਿਕ ਦਾ ਕੋਰਸ ਜਾਂ ਫਿਰ ਤਿੰਨ ਜਾਂ ਚਾਰ ਸਾਲ ਦਾ diploma in electronics and communication engineering from a recognised state or central government board ਤੋਂ ਘੱਟੋ ਘੱਟ ਪੰਜਾਹ ਪਰਸੈਂਟ ਅੰਕਾਂ ਦੇ ਨਾਲ ਪਾਸ ਕੀਤਾ ਹੋਇਆ ਹੋਣਾ ਲਾਜ਼ਮੀ ਹੈ। ਲੋਅਰ ਡਿਵੀਜ਼ਨ ਕਲਰਕ ਦੀਆਂ ਪੈਂਤੀ ਪੋਸਟਾਂ ਨੇ। ਇਸ ਤੋਂ ਇਲਾਵਾ ਲੋਅਰ ਡਿਵੀਜ਼ਨ ਕਲਰਕ ਅਕਾਊਂਟਸ ਦੀਆਂ ਪੰਦਰਾਂ ਪੋਸਟਾਂ ਨੇ। ਇਹਨਾਂ ਪੋਸਟਾਂ ਵਾਸਤੇ ਤੁਸੀਂ ਸੋਲਾਂ ਬਾਰਾਂ ਦੋ ਹਜ਼ਾਰ ਪੱਚੀ ਤੱਕ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਜੋ ਪੋਸਟਾਂ ਨੇ ਉਹਨਾਂ ਵੱਲ ਚੱਲਦੇ ਹਾਂ, ਜੋ ਕਿ ਲਗਭਗ ਤਿੰਨ ਸੌ ਉਨਤਾਲੀ ਪੋਸਟਾਂ ਨੇ। ਅਸਿਸਟੈਂਟ ਲਾਈਨਮੈਨ ਜਾਣੀ ਕਿ ਏ ਐਲ ਐਮ ਦੀਆਂ ਇੱਕ ਸੌ ਉਨੱਤੀ ਪੋਸਟਾਂ, ਜੋ ਕਿ ਉਚੇਰੀ ਸਿੱਖਿਆ ਜਿਵੇਂ ਕਿ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ ਡਿਪਲੋਮਾ ਡਿਗਰੀ ਜਿਨ੍ਹਾਂ ਨੇ ਪਾਸ ਹੈ, ਉਹ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰ ਸਕਦੇ ਨੇ। ਤਾਂ ਹੀ ਉਹਨਾਂ ਨੂੰ ਵਿਚਾਰਿਆ ਜਾਵੇਗਾ ਜੇਕਰ ਘੱਟੋ ਘੱਟ ਯੋਗਤਾ ਵਜੋਂ ਲਾਈਨਮੈਨ ਦੀ ਟ੍ਰੇਡ ਵਿੱਚ ਰਾਸ਼ਟਰੀ ਸਿੱਖਿਆਰਥੀਪਣ ਜਾਣੀ ਕਿ ਅਪ੍ਰੈਂਟਿਸਸ਼ਿਪ ਦਾ ਸਰਟੀਫਿਕੇਟ ਪ੍ਰਾਪਤ ਕੀਤਾ ਹੋਵੇ ਜਾਂ ਫਿਰ I T I electrical electrician ਜਾਂ ਵਾਇਰਮੈਨ ਟ੍ਰੇਡ ਵਿੱਚ ਘੱਟੋ ਘੱਟ ਸੱਠ ਪਰਸੈਂਟ ਨੰਬਰਾਂ ਦੇ ਨਾਲ ਫੁੱਲ ਟਾਈਮ ਰੈਗੂਲਰ ਕੋਰਸ ਅਤੇ P S P C L ਜਾਂ ਫਿਰ P S T C L ਦੇ ਵਿੱਚ ਇੱਕ ਸਾਲ ਦੀ ਅਪ੍ਰੈਂਟਿਸ ਦਾ ਤਜਰਬਾ ਹੋਵੇ। ਤਾਂ ਦੋਸਤੋ, ਇਸ ਤੋਂ ਇਲਾਵਾ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਦੀਆਂ ਪੋਸਟਾਂ ਨੇ, ਜਿਨ੍ਹਾਂ ਵਾਸਤੇ ਸੈਲਰੀ ਉੱਨੀ ਹਜ਼ਾਰ ਨੌ ਸੌ ਰੁਪਏ ਮਿਲਣਯੋਗ ਹੈ। ਇੱਕ ਸੌ ਪਚਾਨਵੇਂ ਪੋਸਟਾਂ ਨੇ। ਇਸ ਤੋਂ ਇਲਾਵਾ ਇਲੈਕਟ੍ਰੀਸ਼ੀਅਨ ਗ੍ਰੇਡ ਟੂ ਦੀਆਂ ਪੰਦਰਾਂ ਪੋਸਟਾਂ ਨੇ, ਜਿਸ ਵਿੱਚ ਉੱਨੀ ਹਜ਼ਾਰ ਨੌ ਸੌ ਰੁਪਏ ਜੋ ਸੈਵਨਥ ਸੈਂਟਰਲ ਪੇ ਕਮਿਸ਼ਨ ਦੇ ਹਿਸਾਬ ਨਾਲ ਸੈਲਰੀ ਮਿਲਣਯੋਗ ਹੈ। ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਸੋਲਾਂ ਬਾਰਾਂ ਦੋ ਹਜ਼ਾਰ ਪੱਚੀ ਤੱਕ W W W dot P S T C L dot O R G ਤੇ ਅਪਲਾਈ ਕੀਤਾ ਜਾ ਸਕਦਾ ਹੈ। ਤਾਂ ਦੋਸਤੋ, ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੋ ਛੁੱਟੀ ਹੈ ਮੰਗਲਵਾਰ ਦੀ ਰਹਿਣ ਵਾਲੀ ਹੈ, ਉਸ ਵਾਸਤੇ ਤੁਹਾਨੂੰ ਜੋ Government of Punjab Department of Personnel ਦੇ ਜੋ ਗਜ਼ਟਿਡ ਛੁੱਟੀਆਂ ਦੇ ਵਿੱਚ ਹੈ, ਪੱਚੀ ਨਵੰਬਰ ਦਿਨ ਮੰਗਲਵਾਰ ਦੀ ਜੋ ਛੁੱਟੀ ਰਹੇਗੀ, ਸ਼ਹੀਦੀ ਦਿਨ ਸ੍ਰੀ ਗੁਰੂ ਤੇਗ ਬਹਾਦਰ ਜੀ, ਤਾਂ ਮੰਗਲਵਾਰ ਪੱਚੀ ਨਵੰਬਰ ਨੂੰ ਛੁੱਟੀ ਰਹੇਗੀ। ਇਸ ਦਿਨ ਸਾਰੇ ਹੀ ਸਰਕਾਰੀ ਦਫ਼ਤਰ, ਬੋਰਡ, ਕਾਰਪੋਰੇਸ਼ਨ ਅਤੇ ਵਿੱਦਿਅਕ ਅਦਾਰੇ ਬੰਦ ਰਹਿਣਗੇ। ਤਾਂ ਦੋਸਤੋ, ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.